ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ ਤੇ ਤੰਦਰੁਸਤ ਹੋਵੋਗੇ। ਤੇ ਅੱਜ ਦੀ ਜਿਹੜੀ ਵੀਡੀਓ ਹੈ, ਆਪਣੀ hair care ਨੂੰ ਹੀ ਲੈ ਕੇ ਹੈ ਜੀ, ਠੀਕ ਹੈ। ਤੇ ਵੈਸੇ ਮੈਂ ਇਸ ਤੇ ਵੀਡੀਓ ਅਪਲੋਡ ਕਰਨ ਵਾਲੀ ਸੀਗੀ, ਤੇ ਵੈਸੇ ਮੇਰੇ ਇੱਕ ਪਿਆਰੇ ਜਿਹੇ ਸਬਸਕ੍ਰਾਈਬਰ ਨੇ ਮੈਨੂੰ ਮੈਸੇਜ ਵੀ ਕਰਤਾ ਸੀ, ਮੈਂ ਤੁਹਾਨੂੰ ਮੈਸੇਜ ਵੀ ਮੈਂਸ਼ਨ ਕਰ ਦੂੰਗੀ ਕਿ ਹੇਅਰ ਗਰੋਥ ਆਇਲ ਵਿੱਚ ਬਹੁਤ ਜ਼ਿਆਦਾ ਗਰਮ ਚੀਜ਼ਾਂ ਹੁੰਦੀਆਂ ਹਨ ਤੇ ਆਪਾਂ ਉਹਨੂੰ ਕਿਵੇਂ ਵਰਤੀਏ, ਠੀਕ ਹੈ। ਤੇ ਅੱਜ ਮੈਂ ਇਸ ਬਾਰੇ ਦੱਸੂੰਗੀ ਕਿ ਜਿਹੜਾ ਹੇਅਰ ਗਰੋਥ ਆਇਲ ਹੈ, ਉਹਨੂੰ ਆਪਾਂ ਨੂੰ ਕਿਸ ਕਿਵੇਂ ਵਰਤਣਾ ਆ, ਠੀਕ ਹੈ, ਤੇ ਕਿਹਨੂੰ ਇਹ ਨਹੀਂ ਵਰਤਣਾ ਚਾਹੀਦਾ, ਕਿਹਨੂੰ ਵਰਤਣਾ ਚਾਹੀਦਾ, ਤੇ ਇਹਦੀ ਸਹੀ ਟਾਈਮਿੰਗ ਕੀ ਆ, ਯੂਜ਼ ਕਰਨ ਦੀ ਸਹੀ ਵਿਧੀ ਕੀ ਆ, ਆਪਾਂ ਸਾਰੀਆਂ ਗੱਲਾਂ ਕਰਾਂਗੇ, ਠੀਕ ਹੈ। ਤੇ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਇਨਫੋਰਮੇਟਿਵ ਹੈ। ਜੇ ਤੁਸੀਂ ਵੀ ਹੇਅਰ ਗਰੋਥ ਆਇਲ ਯੂਜ਼ ਕਰਦੇ ਹੋ ਤਾਂ ਤੁਹਾਨੂੰ ਇਹ ਸਾਰੀਆਂ ਗੱਲਾਂ ਪਤਾ ਹੋਣੀਆਂ ਚਾਹੀਦੀਆਂ ਹਨ, ਕਿਉਂਕਿ ਤੁਸੀਂ ਕੋਈ ਵੀ ਹੇਅਰ ਗਰੋਥ ਆਇਲ ਲੈ ਲਓ, ਮਾਰਕੀਟ ਵਾਲੇ ਲੈ ਲਓ, ਤਕਰੀਬਨ ਸਾਰੇ ਹੇਅਰ ਗਰੋਥ ਆਇਲ ਵਿੱਚ ਇਹ ਚੀਜ਼ਾਂ ਐਡ ਹੁੰਦੀਆਂ ਹੀ ਨੇ। ਕਿਉਂਕਿ ਤੁਹਾਨੂੰ ਮੈਂ ਵੀ ਜਿਵੇਂ ਮੈਂ ਦੱਸਦੀ ਹੁੰਦੀ ਹਾਂ ਆਪਣੀ ਵੀਡੀਓ 'ਚ ਕਿ ਮੈਂ ਆਪਣੇ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਮੈਂ ਵੀ ਇਹ ਹੇਅਰ ਗਰੋਥ ਆਇਲ ਮਤਲਬ ਸੋਸ਼ਲ ਮੀਡੀਆ ਤੇ ਹੀ ਦੇਖਿਆ ਸੀ ਤੇ ਮੈਂ ਯੂਜ਼ ਕੀਤਾ ਸੀ, ਮੈਨੂੰ ਇਹਦੇ ਵਧੀਆ ਬੈਨੀਫਿਟ ਮਿਲੇ, ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਬਟ ਸ਼ੇਅਰ ਕੀਤਾ ਆ ਤੇ ਇਸ ਕਰਕੇ ਤੁਹਾਡੇ ਨਾਲ ਇਹ ਸ਼ੇਅਰ ਕਰਨਾ ਵੀ ਬਣਦਾ ਏ ਕਿ ਇਹਨੂੰ ਕਿਵੇਂ ਯੂਜ਼ ਕਰਨਾ ਹੈ, ਕਿਹਨੇ ਨਹੀਂ ਯੂਜ਼ ਕਰਨਾ ਹੈਗਾ, ਕੀ ਕੀ ਇਹਨੂੰ ਯੂਜ਼ ਕਰਨ ਦੀ ਵਿਧੀ ਹੈ, ਕੀ ਟਾਈਮਿੰਗ ਹੈ, ਉਹ ਸਾਰੀਆਂ ਗੱਲਾਂ ਅੱਜ ਆਪਾਂ ਕਰਾਂਗੇ। ਵੀਡੀਓ ਬਹੁਤ ਜ਼ਿਆਦਾ ਇਨਫੋਰਮੇਟਿਵ ਹੋਣੇ ਵਾਲੀ ਹੈ, ਸਕਿਪ ਬਿਲਕੁਲ ਵੀ ਨਾ ਕਰਿਓ, ਠੀਕ ਹੈ। ਅੱਗੇ ਨਹੀਂ ਵਧਾਉਣੀ ਹੈਗੀ ਵੀਡੀਓ, ਕਿਉਂਕਿ ਇਹਦੇ 'ਚ ਬਹੁਤ ਹੀ ਵਧੀਆ ਵਧੀਆ ਗੱਲਾਂ ਤੁਹਾਨੂੰ ਸਿੱਖਣ ਨੂੰ ਮਿਲਣਗੀਆਂ, ਠੀਕ ਹੈ ਜੀ। ਪਰ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਚੈਨਲ ਨੂੰ, ਠੀਕ ਹੈ ਜੀ। ਤੇ ਐਵੇਂ ਹੀ ਜਿਵੇਂ ਮੇਰੇ ਇੱਕ ਪਿਆਰੇ ਜਿਹੇ ਸਬਸਕ੍ਰਾਈਬਰ ਨੇ ਮੈਨੂੰ ਮੈਸੇਜ ਕੀਤਾ ਆ ਤੇ ਮੈਨੂੰ ਮਜਬੂਰ ਕੀਤਾ ਕਿ ਮੈਂ ਇਸ ਟੌਪਿਕ ਤੇ ਵੀਡੀਓ ਬਣਾਵਾਂ, ਤੁਸੀਂ ਵੀ ਐਵੇਂ ਮੈਨੂੰ ਉਹ ਕਰਿਆ ਕਰੋ, ਮਤਲਬ ਕਮੈਂਟ ਕਰਿਆ ਕਰੋ, ਠੀਕ ਹੈ, ਤਾਂ ਕਿ ਮੈਂ ਕੋਈ ਵੀ ਗੱਲ ਤੁਹਾਡੇ ਨਾਲ ਸ਼ੇਅਰ ਕਰਨ ਤੋਂ ਨਾ ਭੁੱਲਾਂ, ਠੀਕ ਹੈ ਜੀ। ਤਾਂ ਚਲੋ ਜੀ, ਵੀਡੀਓ ਸਟਾਰਟ ਕਰਦੇ ਹਾਂ ਆਪਾਂ, ਟਾਈਮ ਨੂੰ ਵੇਸਟ ਨਹੀਂ ਕਰਦੇ। ਮੈਂ ਆਪਣੀ ਡਾਇਰੀ 'ਚ ਕੁਝ ਕੁਝ ਗੱਲਾਂ ਨੋਟ ਕਰ ਲਈਆਂ ਜਿਹੜੀਆਂ ਤੁਹਾਨੂੰ ਦੱਸਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ, ਜੇ ਤੁਸੀਂ ਵੀ ਹੇਅਰ ਗਰੋਥ ਆਇਲ ਵਰਤਦੇ ਹੋ ਤਾਂ, ਠੀਕ ਹੈ ਜੀ। ਹੁਣ ਆਪਾਂ ਵੀਡੀਓ ਨੂੰ ਲੰਬਾ ਨਹੀਂ ਕਰਦੇ ਹੈਗੇ, ਠੀਕ ਹੈ। ਸਭ ਤੋਂ ਪਹਿਲਾ ਪੁਆਇੰਟ ਹੈਗਾ ਆਪਣਾ ਪੈਚ ਟੈਸਟ ਕਰਨਾ, ਠੀਕ ਹੈ ਜੀ। ਜੇ ਤੁਸੀਂ ਵੀ ਹੇਅਰ ਗਰੋਥ ਆਇਲ, ਵੈਸੇ ਤਾਂ ਤੁਸੀਂ ਕੋਈ ਵੀ ਰੈਮੇਡੀ ਯੂਜ਼ ਕਰਦੇ ਹੋ, ਕੋਈ ਪ੍ਰੋਡਕਟ ਯੂਜ਼ ਕਰਦੇ ਹੋ, ਕੁਝ ਵੀ ਕਰਦੇ ਹੋ, ਪੈਚ ਟੈਸਟ ਜ਼ਰੂਰ ਕਰੋ, ਠੀਕ ਹੈ। ਜਿਵੇਂ ਕਿ ਮੈਂ ਇੱਥੇ ਲਿਖਿਆ ਹੈ, ਆਪਣੇ ਹੱਥ ਦੀ ਕਲਾਈ ਤੇ ਤੁਸੀਂ ਲਗਾ ਕੇ ਰੱਖੋ ਕੋਈ ਵੀ ਚੀਜ਼ ਜਿਹੜੀ ਤੁਸੀਂ ਯੂਜ਼ ਕਰਨੀ ਹੈ, ਜਾਂ ਕੰਨ ਦੇ ਪਿੱਛੇ ਵਾਲੇ ਹਿੱਸੇ ਤੇ ਲਗਾਓ, ਠੀਕ ਹੈ। ਇਹਨੂੰ ਤੁਸੀਂ ਘੰਟਾ, ਡੇਢ ਘੰਟਾ ਜਾਂ ਪੰਦਰਾਂ ਵੀਹ ਮਿੰਟ ਲੱਗਿਆ ਰਹਿਣ ਦਿਓ, ਦੇਖੋ ਕਿ ਤੁਹਾਨੂੰ ਕੋਈ ਇਰੀਟੇਸ਼ਨ ਤਾਂ ਨਹੀਂ ਹੋ ਰਹੀ ਹੈਗੀ, ਤੁਹਾਨੂੰ ਕੋਈ ਸਮੈਲ ਤੋਂ ਐਲਰਜੀ ਤਾਂ ਨਹੀਂ ਹੈਗੀ, ਤੁਹਾਨੂੰ ਰੈਡਨੈਸ ਤਾਂ ਨਹੀਂ ਹੋ ਰਹੀ ਹੈਗੀ, ਤੁਹਾਨੂੰ ਖਾਜ ਤਾਂ ਨਹੀਂ ਹੋ ਰਹੀ, ਖੁਰਕ ਤਾਂ ਨਹੀਂ ਹੋ ਰਹੀ ਹੈਗੀ, ਠੀਕ ਹੈ। ਇਹ ਸਾਰੀਆਂ ਗੱਲਾਂ ਨੋਟ ਕਰੋ। ਇਹ ਆਪਣਾ ਪਹਿਲਾ ਪੁਆਇੰਟ ਹੈ, ਇਹ ਜ਼ਰੂਰ ਤੁਸੀਂ ਅਪਲਾਈ ਕਰਨੀਆਂ ਨੇ ਇਹ ਗੱਲਾਂ, ਠੀਕ ਹੈ, ਕਿਉਂਕਿ ਅੱਜ ਦਾ ਟਾਈਮ ਐਵੇਂ ਦਾ, ਆਪਾਂ ਸਾਰੀਆਂ ਚੀਜ਼ਾਂ ਬਾਹਰ ਦੀਆਂ ਹੀ ਵਰਤਦੇ ਹਾਂ, ਠੀਕ ਹੈ ਜੀ, ਤੇ ਆਪਾਂ ਨੂੰ ਇਹ ਗੱਲਾਂ ਪਤਾ ਹੋਣੀਆਂ ਚਾਹੀਦੀਆਂ ਹੀ। ਤੇ ਜਿਹੜਾ ਆਪਣਾ ਦੂਸਰਾ ਪੁਆਇੰਟ ਹੈ, ਹੇਅਰ ਗਰੋਥ ਆਇਲ ਤੁਸੀਂ ਨੈੱਟ ਤੇ ਜਿੰਨਾ ਮਰਜ਼ੀ ਸਰਚ ਕਰ ਲਓ, ਤਕਰੀਬਨ ਜਿਹੜੀਆਂ ਹੇਅਰ ਗਰੋਥ ਆਇਲ ਵਿੱਚ ਮੈਂ ਚੀਜ਼ਾਂ ਪਾਈਆਂ ਨੇ, ਠੀਕ ਹੈ, ਉਹ ਸਾਰੀਆਂ ਸਾਰੇ ਹੇਅਰ ਗਰੋਥ ਆਇਲ ਵਿੱਚ ਪੈਂਦੀਆਂ ਨੇ, ਤੁਸੀਂ ਸਰਚ ਕਰ ਸਕਦੇ ਹੋ, ਠੀਕ ਹੈ।
ਤੇ ਮੈਨੂੰ ਇਹ ਆਇਲ ਸੂਟ ਕਰਦਾ ਆ, ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਆ। ਪਰ ਇਹ ਆਇਲ ਹਰ ਕਿਸੇ ਨੂੰ ਸੂਟ ਨਹੀਂ ਕਰਦਾ। ਕਿਹਨਾਂ ਕਿਹਨਾਂ ਨੂੰ ਸੂਟ ਨਹੀਂ ਕਰਦਾ, ਮੈਂ ਸਾਰਾ ਦੱਸੂੰਗੀ। ਤੇ ਆਪਾਂ ਨੂੰ ਆਇਲ ਨੂੰ ਪਤਲਾ ਕਰਕੇ ਯੂਜ਼ ਕਰਨਾ ਚਾਹੀਦਾ ਜਿਨ੍ਹਾਂ ਨੂੰ ਡਾਇਰੈਕਟ ਨਹੀਂ ਸੂਟ ਕਰਦਾ ਹੈਗਾ, ਠੀਕ ਹੈ। ਹੁਣ ਮੈਨੂੰ ਤਾਂ ਕਰਦਾ ਆ, ਠੀਕ ਹੈ, ਮੇਰੇ ਇਹ ਵਾਲੇ ਹੇਅਰ ਗਰੋਥ ਆਇਲ ਨਾਲ ਵਾਲ ਵੀ ਲੰਬੇ ਹੋਏ ਨੇ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਤਾ। ਹੁਣ ਜ਼ਰੂਰੀ ਨਹੀਂ ਹੈਗਾ ਜਿਹੜੀ ਚੀਜ਼ ਮੈਨੂੰ ਮਤਲਬ ਬੈਨੀਫਿਟ ਦਿੱਤਾ ਜਿਹੜੀ ਚੀਜ਼ ਨਾਲ, ਉਹ ਤੁਹਾਨੂੰ ਵੀ ਦਊਗੀ, ਠੀਕ ਹੈ, ਕਿਉਂਕਿ ਆਪਣੇ ਸਾਰਿਆਂ ਦੀ ਬੋਡੀ ਅਲੱਗ-ਅਲੱਗ ਹੈ, ਠੀਕ ਹੈ। ਤੇ ਇਸ ਕਰਕੇ ਤੁਸੀਂ ਇਹਨੂੰ ਪਤਲਾ ਕਰਕੇ ਯੂਜ਼ ਕਰਨਾ ਹੈ, ਠੀਕ ਹੈ। ਕਿਵੇਂ? ਪਹਿਲਾਂ ਤੁਸੀਂ ਡਾਇਰੈਕਟ ਲਗਾ ਕੇ ਦੇਖ ਲਓ, ਜੇ ਤੁਹਾਨੂੰ ਨਹੀਂ ਯੂਜ਼ ਕਰਦਾ ਤਾਂ ਇਹਨੂੰ ਪਤਲਾ ਕਰਨਾ ਹੈ। ਹੁਣ ਜਿਵੇਂ ਮੈਂ ਦੱਸਦੀ ਹਾਂ ਤੁਹਾਨੂੰ, ਇੱਕ ਚਮਚ ਤੁਸੀਂ ਇਹ ਵਾਲੇ ਹੇਅਰ ਗਰੋਥ ਆਇਲ ਦਾ ਲੈ ਲਿਆ ਤੇ ਇੱਕ ਚਮਚ ਤੁਸੀਂ ਕੋਈ ਵੀ ਆਪਣਾ ਜਿਵੇਂ ਸਰੋਂ ਦਾ ਤੇਲ ਦਾ ਲੈ ਸਕਦੇ ਹੋ, ਨਾਰੀਅਲ ਦੇ ਤੇਲ ਦਾ ਲੈ ਸਕਦੇ ਹੋ, ਠੀਕ ਹੈ, ਤੇ ਓਲਿਵ ਆਇਲ ਦਾ ਲੈ ਸਕਦੇ ਹੋ। ਇਸ ਕਰਕੇ ਤੁਸੀਂ ਡਾਈਲਿਊਟ ਕਰਕੇ ਇਹਨੂੰ ਯੂਜ਼ ਕਰਨਾ ਹੈ, ਠੀਕ ਹੈ। ਇਹ ਹੋ ਗਿਆ ਆਪਣਾ ਦੂਸਰਾ ਪੁਆਇੰਟ। ਤੇ ਤੀਸਰਾ ਪੁਆਇੰਟ ਹੈ, ਜੇ ਤੁਹਾਨੂੰ ਇਹ ਸਕੈਲਪ ਤੇ ਨਹੀਂ ਸੂਟ ਕਰਦਾ ਹੈਗਾ, ਜਿਵੇਂ ਕਿ ਤੁਹਾਨੂੰ ਇਰੀਟੇਟ ਹੋ ਰਹੇ ਹੋ ਤੁਸੀਂ, ਤੁਹਾਨੂੰ ਵੀ ਲੱਗਦਾ ਸਿਰ ਤੁਹਾਡਾ ਘੁੰਮ ਰਿਹਾ, ਤੁਹਾਨੂੰ ਸਮੈਲ ਤੋਂ ਕੋਈ ਦਿੱਕਤ ਹੋ ਰਹੀ ਹੈ, ਹਨਾ, ਜਾਂ ਤੁਹਾਨੂੰ ਈਚਿੰਗ ਹੋਣ ਲੱਗ ਗਈ, ਤੁਹਾਨੂੰ ਖੁਜਲੀ ਹੋਣ ਲੱਗ ਗਈ, ਖਾਰਸ਼ ਹੋਣ ਲੱਗ ਗਈ, ਤਾਂ ਤੁਸੀਂ ਇਹਨੂੰ ਸਕੈਲਪ ਤੇ ਯੂਜ਼ ਬਿਲਕੁਲ ਵੀ ਨਹੀਂ ਕਰਨਾ ਹੈਗਾ, ਠੀਕ ਹੈ। ਤੁਸੀਂ ਇਹਨੂੰ ਡਾਇਰੈਕਟ ਲੈਂਥ ਤੇ ਲਗਾ ਸਕਦੇ ਹੋ। ਉਹਦੇ ਨਾਲ ਕੀ ਹੋਊਗਾ, ਆਪਣੇ ਜਿਹੜੇ ਵਾਲਾਂ ਦੀ ਲੈਂਥ ਹੈ ਚਮਕਦਾਰ ਤੇ ਮਜ਼ਬੂਤ ਬਣਨਗੇ ਤੇ ਦੋ ਮੂੰਹੇ ਵਾਲਾਂ ਤੋਂ ਵੀ ਤੁਹਾਨੂੰ ਛੁਟਕਾਰਾ ਮਿਲੂਗਾ, ਠੀਕ ਹੈ। ਸਕੈਲਪ ਤੇ ਇਰੀਟੇਟ ਹੋ ਰਹੇ ਹੋ ਤਾਂ ਯੂਜ਼ ਨਹੀਂ ਕਰਨਾ ਹੈਗਾ ਸਕੈਲਪ ਤੇ, ਠੀਕ ਹੈ। ਕੋਈ ਵੀ ਹੈ, ਜ਼ਰੂਰੀ ਨਹੀਂ ਇਹ ਵਾਲਾ ਆਇਲ ਹੈ, ਕੋਈ ਵੀ ਤੁਸੀਂ ਚਾਹੇ ਤੁਸੀਂ ਆਨਲਾਈਨ ਕੋਈ ਆਇਲ ਮੰਗਾਉਂਦੇ ਹੋ, ਪਹਿਲਾਂ ਉਹਨੂੰ ਜ਼ਰੂਰ ਚੈੱਕ ਕਰੋ, ਠੀਕ ਹੈ, ਇਨਗਰੀਡੀਐਂਟ ਚੈੱਕ ਕਰੋ ਕੀ ਕੀ ਹੈ। ਇੱਕ ਵਾਰ ਜੇ ਤੁਹਾਨੂੰ ਉਹਨੇ ਪਰੇਸ਼ਾਨ ਕੀਤਾ ਤਾਂ ਤੁਸੀਂ ਉਹਨੂੰ ਯੂਜ਼ ਕਰਨ ਦਾ ਤਰੀਕਾ ਬਦਲ ਲੈਣਾ ਦੂਜੀ ਵਾਰ, ਠੀਕ ਹੈ। ਤੇ ਆਪਣਾ ਜਿਹੜਾ ਚੌਥਾ ਪੁਆਇੰਟ ਹੈ, ਘੱਟ ਟਾਈਮ ਰੱਖੋ। ਹੁਣ ਘੱਟ ਟਾਈਮ ਕੀ, ਜੇ ਤੁਸੀਂ ਹੇਅਰ ਗਰੋਥ ਆਇਲ ਲਗਾ ਲਿਆ, ਪਹਿਲਾਂ ਤੁਸੀਂ ਕੋਈ ਵੀ ਆਇਲ ਬੇਸ ਆਇਲ ਲਗਾਉਂਦੇ ਸੀ, ਜਿਵੇਂ ਨਾਰੀਅਲ ਦਾ ਤੇਲ ਲਗਾਉਂਦੇ ਹੋ ਇਕੱਲਾ, ਹਨਾ, ਤੁਸੀਂ ਉਹਨੂੰ ਦੋ ਘੰਟੇ ਰੱਖਦੇ ਸੀਗੇ। ਜੇ ਇਹ ਆਇਲ ਤੁਹਾਨੂੰ ਸੂਟ ਨਹੀਂ ਕਰਦਾ ਹੈਗਾ ਤਾਂ ਤੁਸੀਂ ਇਹਦੀ ਟਾਈਮਿੰਗ ਘਟਾ ਦਿਓ। ਤੁਸੀਂ ਇਹਨੂੰ ਸਿਰਫ ਵੀਹ ਤੋਂ ਤੀਹ ਮਿੰਟ ਰੱਖਣਾ ਹੈ, then ਉਸ ਤੋਂ ਬਾਅਦ ਤੁਸੀਂ ਸ਼ੈਂਪੂ ਨਾਲ ਆਪਣੇ ਹੇਅਰ ਨੂੰ ਵਾਸ਼ ਕਰ ਲੈਣਾ ਹੈ, ਮਾਈਲਡ ਸ਼ੈਂਪੂ ਨਾਲ ਵਾਸ਼ ਕਰ ਲੈਣਾ, ਠੀਕ ਹੈ, ਜਿਹਦੇ 'ਚ ਕੈਮੀਕਲ ਬਹੁਤ ਹੀ ਜ਼ਿਆਦਾ ਘੱਟ ਹੋਣ। ਹਰਬਲ ਸ਼ੈਂਪੂ ਕਿਵੇਂ ਬਣਾਉਣਾ, ਇਹ ਵੀ ਮੈਂ ਤੁਹਾਨੂੰ ਇੱਕ ਵੀਡੀਓ ਲੈ ਕੇ ਆਉਂਗੀ, ਠੀਕ ਹੈ, ਤੇ ਉਹ ਤੁਸੀਂ ਚੈੱਕ ਕਰ ਦਿਓ। ਵੈਸੇ ਮਾਈਲਡ ਸ਼ੈਂਪੂ ਮਿਲ ਜਾਂਦੇ ਨੇ ਮਾਰਕੀਟ 'ਚ, ਤੁਸੀਂ ਜਿਹੜਾ ਯੂਜ਼ ਕਰਦੇ ਹੋ ਉਹ ਕਰ ਸਕਦੇ ਹੋ, ਕੋਸ਼ਿਸ਼ ਕਰੋ ਘੱਟ ਕੈਮੀਕਲ ਵਾਲਾ ਹੋਣ, ਠੀਕ ਹੈ। ਤੇ ਜਿਹੜਾ ਪੰਜਵਾਂ ਹੈਗਾ ਏ, ਆਪਾਂ ਨੂੰ ਹੇਅਰ ਗਰੋਥ ਆਇਲ ਸਿਰਫ ਹਫਤੇ 'ਚ ਇੱਕ ਵਾਰ ਯੂਜ਼ ਕਰਨਾ ਆ। ਆਪਾਂ ਬੇਸ ਆਇਲ ਕੋਈ ਵੀ ਯੂਜ਼ ਕਰ ਸਕਦੇ ਹਾਂ, ਹਫਤੇ 'ਚ ਦੋ ਵਾਰ ਯੂਜ਼ ਕਰ ਲਓ, ਕੋਈ ਚੱਕਰ ਨਹੀਂ, ਪਰ ਜਿਹੜਾ ਹੇਅਰ ਗਰੋਥ ਆਇਲ ਹੈ ਜ਼ਿਆਦਾਤਰ ਉਹ 'ਚ ਗਰਮ ਚੀਜ਼ਾਂ ਹੁੰਦੀਆਂ, ਤਾਂ ਉਹਨੂੰ ਹਫਤੇ 'ਚ ਇੱਕ ਵਾਰ ਹੀ ਯੂਜ਼ ਕਰਨਾ ਹੈ, ਠੀਕ ਹੈ। ਡਿਪੈਂਡ ਹੈ ਕਿ ਤੁਹਾਨੂੰ ਸੂਟ ਕਰਦਾ ਜਾਂ ਨਹੀਂ ਕਰਦਾ ਹੈ, ਉਸ ਤੇ ਡਿਪੈਂਡ ਹੈ, ਠੀਕ ਹੈ, ਪਰ ਕੋਸ਼ਿਸ਼ ਕਰੋ ਕਿ ਹਫਤੇ 'ਚ ਇੱਕ ਵਾਰ ਹੀ ਆਇਲਿੰਗ ਕਰੋ ਤੁਸੀਂ, ਠੀਕ ਹੈ। ਤੇ ਜਿਹੜਾ ਆਪਣਾ ਅਗਲਾ ਹੈਗਾ ਆ, ਤੇ ਜੇਕਰ ਤੁਹਾਨੂੰ ਫਿਰ ਵੀ ਨਹੀਂ ਸੂਟ ਕਰਦਾ, ਇਹ ਸਾਰੇ ਪੁਆਇੰਟ ਨੋਟ ਕਰਨ ਦੇ ਬਾਵਜੂਦ ਵੀ ਤੁਸੀਂ ਅਪਲਾਈ ਵੀ ਕੀਤੇ ਫਿਰ ਵੀ ਸੂਟ ਨਹੀਂ ਕਰਦਾ, ਤਾਂ ਆਪਣੇ ਹੇਅਰ ਗਰੋਥ ਆਇਲ ਜਿਹੜਾ ਵੀ ਤੁਸੀਂ ਬਣਾਇਆ ਆ ਜਾਂ ਤੁਸੀਂ ਆਨਲਾਈਨ ਕੋਈ ਲਿੱਤਾ ਆ, ਤਾਂ ਪਲੀਜ਼ ਉਹਨੂੰ ਛੱਡ ਦਿਓ, ਠੀਕ ਹੈ, ਉਹ ਉਹਦੀ ਜਗ੍ਹਾ ਤੇ ਤੁਸੀਂ ਨਾਰੀਅਲ ਦਾ ਕੱਲਾ ਤੇਲ ਲਗਾ ਸਕਦੇ ਹੋ, ਉਹਦੇ ਵਿੱਚ ਵਿਟਾਮਿਨ ਈ ਦੇ ਕੈਪਸੂਲ ਪਾ ਕੇ, ਐਲੋਵੇਰਾ ਜੈਲ ਪਾ ਕੇ ਉਹ ਲਗਾ ਸਕਦੇ ਹੋ, ਓਲਿਵ ਆਇਲ ਲਗਾ ਸਕਦੇ ਹੋ, ਠੀਕ ਹੈ, ਤੇ ਹੋਰ ਜੋਜੋਬਾ ਆਇਲ ਲਗਾ ਸਕਦੇ ਹੋ ਤੁਸੀਂ, ਠੀਕ ਹੈ। ਸਰੋਂ ਦਾ ਤੇਲ ਥਿੱਕ ਹੁੰਦਾ, ਪਰ ਜਿਹੜਾ ਕੰਫਰਟੇਬਲ ਹੈ ਉਹ ਵੀ ਲਗਾ ਸਕਦਾ ਆ। ਜਿਹੜੇ ਹੇਅਰ ਗਰੋਥ ਆਇਲ ਹੈ, ਜਿਵੇਂ ਚ ਗਰਮ ਚੀਜ਼ਾਂ ਹੁੰਦੀਆਂ ਹਨ, ਗਰਮੀ ਵਿੱਚ ਪੂਰੇ ਧਿਆਨ ਰੱਖਣੇ ਉਹ ਗੱਲਾਂ ਹੁੰਦੀਆਂ ਹਨ ਇਹ ਵਾਲੀਆਂ। ਜੇ ਜ਼ਿਆਦਾ ਸਰਦੀ ਆ ਗਈ ਤਾਂ ਸਰਦੀ ਵਿੱਚ ਤੁਸੀਂ ਇੱਕ ਵਾਰ ਜ਼ਰੂਰ ਯੂਜ਼ ਕਰਕੇ ਦੇਖੋ, ਜੇ ਤੁਹਾਨੂੰ ਸੂਟ ਕਰਦਾ ਆ ਤਾਂ ਤੁਸੀਂ ਇਹਨੂੰ ਸਰਦੀ ਸਰਦੀ ਲਗਾ ਸਕਦੇ ਹੋ, ਠੀਕ ਹੈ ਜੀ। ਬਾਕੀ ਇਹ ਗੱਲਾਂ ਸਾਰੀਆਂ ਧਿਆਨ ਰੱਖਣੇ ਯੋਗ ਹੋਣੀਆਂ ਚਾਹੀਦੀਆਂ ਹਨ। ਹੁਣ ਜਿਵੇਂ ਮੈਨੂੰ ਇਹ ਵਾਲਾ ਆਇਲ ਸੂਟ ਕਰਦਾ ਆ, ਜ਼ਰੂਰੀ ਨਹੀਂ ਹਰ ਕਿਸੇ ਨੂੰ ਸੂਟ ਕਰੇ, ਠੀਕ ਹੈ, ਤਾਂ ਇਸ ਕਰਕੇ ਚੈੱਕ ਜ਼ਰੂਰ ਕਰਨਾ। ਇਹ ਗੱਲਾਂ ਦੱਸਣੀਆਂ ਮੇਰਾ ਫਰਜ਼ ਬਣਦਾ ਆ, ਠੀਕ ਹੈ, ਕਿਉਂਕਿ ਇਹ ਹੇਅਰ ਗਰੋਥ ਆਇਲ ਵਿੱਚ ਇਹ ਗਰਮ ਚੀਜ਼ਾਂ ਸਾਰੇ ਹੀ ਆਇਲਾਂ 'ਚ ਪਾਈਆਂ ਜਾਂਦੀਆਂ ਹਨ, ਠੀਕ ਹੈ। ਸਾਨੂੰ ਕਿਸੇ ਵੀ ਚੀਜ਼ ਤੋਂ ਮਤਲਬ ਇਰੀਟੇਟ ਅਸੀਂ ਹੋ ਸਕਦੇ ਹਾਂ, ਇਸ ਕਰਕੇ ਇਹ ਗੱਲਾਂ ਦਾ ਸਾਰੀਆਂ ਦਾ ਧਿਆਨ ਰੱਖਿਆ ਕਰੋ, ਠੀਕ ਹੈ ਜੀ। ਤੇ ਦੂਜੀ ਗੱਲ ਹੈ, ਤੁਸੀਂ ਆਪਣੀ ਸਿਹਤ ਦਾ ਸਭ ਤੋਂ ਵੱਧ ਧਿਆਨ ਰੱਖਣਾ ਆ। ਕੋਈ ਵੀ ਚੀਜ਼ ਨੂੰ ਬਿਨਾਂ ਸੋਚੇ ਸਮਝੇ, ਜ਼ਰੂਰੀ ਨਹੀਂ ਹੈਗਾ ਕਿ ਸਾਹਮਣੇ ਵਾਲੇ ਨੂੰ ਵਧੀਆ ਰਿਜ਼ਲਟ ਦੇ ਰਿਹਾ ਤਾਂ ਤੁਹਾਨੂੰ ਵੀ ਵਧੀਆ ਰਿਜ਼ਲਟ ਦਊਗਾ। ਉਹਦੇ ਬਾਰੇ ਪੂਰੀ ਵੈਰੀਫਿਕੇਸ਼ਨ ਕਰੋ, ਪੂਰਾ ਉਹਨੂੰ ਚੈੱਕ ਕਰੋ, ਇਨਗਰੀਡੀਐਂਟ ਲਿਸਟ ਪੜ੍ਹੋ ਕਿ ਉਹਦੇ 'ਚ ਕੀ ਕੀ ਹੈ, then ਉਸ ਤੋਂ ਬਾਅਦ ਹੀ ਆਪਣੇ ਆਪ ਤੇ ਅਪਲਾਈ ਕਰੋ, ਠੀਕ ਹੈ। ਚਾਹੇ ਉਹ ਕੋਈ ਖਾਣ ਵਾਲੀ ਚੀਜ਼ ਹੈ, ਚਾਹੇ ਲਗਾਉਣ ਵਾਲੀ ਚੀਜ਼ ਹੈ, ਚਾਹੇ ਸਿਰ ਤੇ ਲਗਾਉਣ ਵਾਲੀ ਹੈ, ਚਾਹੇ ਫੇਸ ਤੇ ਲਗਾਉਣ ਵਾਲੀ ਹੈ, ਠੀਕ ਹੈ ਜੀ। ਤੇ ਇਹ ਪੁਆਇੰਟ ਸੀਗੇ, ਤਾਂ ਪਲੀਜ਼ ਇਹਨਾਂ ਨੂੰ ਜ਼ਰੂਰ ਅਪਲਾਈ ਕਰੋ, ਡਿਸਿਪਲਿਨ 'ਚ ਰਹੋ, ਡਿਸਿਪਲਿਨ ਲੈ ਕੇ ਆਓ ਆਪਣੀ ਜ਼ਿੰਦਗੀ 'ਚ ਥੋੜਾ। ਐਵੇਂ ਹਰ ਕਿਸੇ ਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ ਚਾਹੀਦਾ ਹੈਗਾ, ਠੀਕ ਹੈ। ਇਸ ਕਰਕੇ ਆਪਣਾ ਧਿਆਨ ਰੱਖੋ, ਆਪਣੀ ਸਿਹਤ ਦਾ ਵੀ ਧਿਆਨ ਰੱਖੋ, ਠੀਕ ਹੈ। hair care ਕਰੋ, ਬਹੁਤ ਵਧੀਆ ਗੱਲ ਹੈ। ਹੇਅਰ ਗਰੋਥ ਆਇਲ ਇੱਕ ਵਾਰ ਲਗਾਓ ਤੇ ਹੋਰ ਬਹੁਤ ਸਾਰੀਆਂ ਰੈਮਡੀਜ਼ ਰੈਮੀਡੀਜ਼ ਨੇ ਜਿਹੜੀਆਂ ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਦਿੰਦੀਆਂ ਨੇ, ਉਹ ਯੂਜ਼ ਕਰੋ। ਜ਼ਰੂਰੀ ਥੋੜੀ ਇਕੱਲਾ ਹੇਅਰ ਗਰੋਥ ਹੀ ਵਰਤਣਾ, ਹੋਰ ਵੀ ਬਹੁਤ ਕੁਛ ਹੈ। ਜਿਹਨੂੰ ਸੂਟ ਕਰਦਾ ਉਹ ਖੁਸ਼ ਹੋ ਕੇ ਵਰਤੋ, ਜਿਹਨੂੰ ਨਹੀਂ ਕਰਦਾ ਹੈਗਾ ਉਹ ਦੂਜੀਆਂ ਰੈਮੇਡੀਆਂ ਖੁਸ਼ ਹੋ ਕੇ ਵਰਤੋ, ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਇਹ ਵੀਡੀਓ ਤੋਂ ਥੋੜੀ ਜਿਹੀ ਵੀ ਇਨਫੋਰਮੇਸ਼ਨ ਮਿਲੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ। ਜਿਹੜੇ ਵੀ ਹੇਅਰ ਗਰੋਥ ਆਇਲ ਵਰਤਦੇ ਨੇ ਜਾਂ ਜਿਹੜੇ ਤੁਹਾਨੂੰ ਕਹਿੰਦੇ ਨੇ ਮੈਂ ਉਹ ਵਾਲਾ ਹੇਅਰ ਗਰੋਥ ਆਇਲ ਵਰਤਿਆ ਸੀ ਤੇ ਮੈਨੂੰ ਨਾ ਚੱਕਰ ਆਉਣ ਲੱਗ ਗਏ, ਤਾਂ ਉਹਨਾਂ ਨਾਲ ਇਹ ਗੱਲਾਂ ਸ਼ੇਅਰ ਕਰੋ, ਠੀਕ ਹੈ। ਬਹੁਤ ਹੀ ਵਧੀਆ ਵੀਡੀਓ ਹੈ ਜੀ, ਜਿਹੜੇ ਇਨਫੋਰਮੇਸ਼ਨ ਨੂੰ ਕੈਚ ਕਰਨਾ ਚਾਹੁੰਦੇ ਨੇ ਉਹਨਾਂ ਲਈ ਬਹੁਤ ਵਧੀਆ ਹੈ, ਠੀਕ ਹੈ। ਵੀਡੀਓ ਜ਼ਰੂਰ ਆਪਣੇ ਆਪ ਤੇ ਅਪਲਾਈ ਕਰੋ, ਠੀਕ ਹੈ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਖੁਸ਼ ਰਹੋ, ਤੰਦਰੁਸਤ ਰਹੋ।